ਬਟਾਲਾ ਪੁਲਿਸ ਵੱਲੋਂ 20 ਸਾਲਾ ਮੁੰਡੇ ਇਥੇ ਐਨਕਾਊਂਟਰ ਤੋਂ ਬਾਅਦ ਮਾਪੇ ਆਏ ਕੈਮਰੇ ਸਾਹਮਣੇ ਰੋ ਰੋ ਕੇ ਮਾਦਾ ਪ੍ਰਾਹਲ ਕਿਹਾ ਪੁਲਸ ਵੱਲੋਂ ਝੂਠਾ ਕੀਤਾ ਗਿਆ ਹੈ ਐਨਕਾਊਂਟਰ ਬਟਾਲਾ ਪੁਲਿਸ ਵੱਲੋਂ 20 ਸਾਲਾ ਮੁੰਡੇ ਐਨਕਾਊਂਟਰ ਕੀਤੇ ਜਾਣ ਤੋਂ ਬਾਅਦ ਮਾਪਿਆਂ ਦਾ ਕਹਿਣਾ ਹੈ ਕਿ ਉਹਨਾਂ ਦਾ ਪੁੱਤ ਗੁਰੂ ਘਰ ਨਾਲ ਜੁੜਿਆ ਹੋਇਆ ਸੀ ਗੁਰੂ ਘਰ ਸੇਵਾ ਕਰਦਾ ਸੀ ਉਹਨਾਂ ਨੂੰ ਯਕੀਨ ਹੈ ਸਾਡਾ ਪੁੱਤ ਅਪਰਾਧ ਨਹੀਂ ਕਰ ਸਕਦਾ ਪੁਲਸ ਵੱਲੋਂ ਨਜਾਇਜ਼ ਸਾਡੇ ਪੁੱਤ ਦਾ ਐਨਕਾਊਂਟਰ ਕੀਤਾ ਗਿਆ ਹੈ ਮਾਪਿਆਂ ਦਾ ਕਹਿਣਾ ਹੈ ਕਿ 1 ਮਹੀਨਾ ਹੋਇਆ ਸੀ ਅਜੇ ਕੰਮ ਤੇ ਜਾਂਦੇ ਨੂੰ ਪਰ ਹਰ ਰੋਜ਼ ਘਰ ਆਉਂਦਾ ਸੀ ਅਤੇ 2 ਦਿਨ ਤੋਂ ਘਰ ਨਹੀਂ ਆਇਆ ਤੇ ਬੀਤੀ ਦੀ ਰਾਤ ਖਬਰਾਂ ਰਾਹੀਂ ਪਤਾ ਚੱਲਿਆ ਕਿ ਉਹਨਾਂ ਦੇ ਪੁੱਤ ਮੋਹਦ ਦਾ ਪੁਲਸ ਨਾਲ ਇੰਕਾਊਂਟਰ ਕਰ ਦਿੱਤਾ ਹੈ। ਉਹ ਕੁੜੀ ਨੂੰ ਬਚਲਾ ਇਹਨਾਂ ਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ। ਉਹਨਾਂ ਦੇ ਨਾਲ ਬੱਚੇ ਮਾਸਾ ਮਸਰਾ ਮੇਰਾ ਬੱਚਾ ਸੇਵਾ ਕਰਦਾ ਹੈ ਗੁਰੂ ਘਰ ਦੀ। ਮੇਰਾ ਬੱਚਾ ਨਾਨਾ ਸ਼ਭੂ ਹੀ ਹੈ। ਕਦੀ ਆ ਦੇਰ ਪੁੱਛਣੀ ਆਈ ਪੁੱਛ ਲੋ ਗਲੀ ਮਨ ਲੈ ਸਾਰੇ ਨੂੰ ਕਦੀ ਨਹੀਂ ਆਨ ਪਤਾ ਹੀ ਨਹੀਂ ਕਿ ਇਹ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਖਾਣਾ ਨਾ ਘਰੇ ਨਾ ਜਾਵ ਦਿੰਦੀ ਮੈਂ ਤੇਰੇ ਇਕੱਲੇ ਹੁੰਦੀ ਉਸ ਤੋਂ ਗੱਲ ਹੋਈ ਬੇਟੀ ਮੇਰੀ ਕੱਲ ਸਵੇਰੇ 8:30 ਵਜੇ ਗੱਲ ਹੋਈ ਆ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਹੈਂਦਾ ਸੀ ਕੋਈ ਬੜੀ ਗੱਲ ਹਾਂ ਬਸ ਇਹ ਕਹਿੰਦਾ ਮੰਮੀ ਆਂੜਿਆ ਤੀ ਬੜੀ ਆ ਗਿਆ ਵਾ ਤੇ ਸ਼ਹਿਰੇ ਆ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਥ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਨਹੀਂ ਦਿੱਤਾ ਨੂੰ ਅੱਛਾ ਇਹ ਵੀ ਦੀਪੁਰਾ ਫਾੜ ਤੋਂ ਕਹਿੰਦੇ ਚੱਕਿਆ ਵਾ ਹਾਂਜੀ ਜਿਹੜਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਈਂ ਹੁੰਦਾ ਜਾਂਦਾ ਸੀ ਹਾਂ ਮਤਲਬ ਜਿਹੜੇ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਜਿਹੜਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਸੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉਥੇ ਆ ਗਿਆ ਅੱਜ ਨਾਲੇ ਵਾਲੇ ਡਰਾਈਵਰਾਂ ਨਾਲ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਚੱਲਾ ਤਰਨ ਤਰਨ ਗੱਡੀ ਲਾਣ ਪਰ ਉਥੋਂ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੇ ਰਾਜ ਚ ਕੇਰ ਲਿਆ ਕਿਸੇ ਨੂੰ ਪੂਰਾ ਪਿੱਛੋਂ ਸੀਆਰੀ ਦਿੱਤੀ ਪਈ ਉਹ ਆਣ ਲਈ ਇਹ ਗੱਡੀ ਜਦੋਂ ਫੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਹਿਣਾ ਸੀ ਕਿ ਪੱਪੂ ਜੰਤੀਪੁਰਿਆ ਤੇ ਪੁਲਿਸ ਮੁਲਾਜ਼ਮ ਦੇ ਘਰ ਬੰਬਲਾਸ ਕੀਤਾ ਉਹਨਾਂ ਨੇ ਚਿੱਦਾ ਹੱਥ ਨਹੀਂ ਮੇਰਾ ਬੱਚਾ ਇਨ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਛੁੱਟਲ ਜਾਮ ਲਾਇਆ ਗਿਆ ਮੇਰੇ ਬੱਚੇ ਨੇ ਮੇਰੇ ਬੱਚੇ ਨੇ ਛੁੱਟਲ ਜਾਮ ਲਾਇਆ ਬਾਜੀ ਮੇਰੇ ਬੱਚਾ ਇੰਨੇ ਜਗਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੇ ਜਗਾ ਹੈਗਾ ਮੇਰਾ ਬੱਚਾ ਨਹੀਂ ਇੰਨੇ ਜਗਾ ਕੀ ਮੰਨ ਕੀ ਕਰਦੀ ਹੋ ਮੈਂ ਮੰਨ ਕੀ ਕਰਨੀ ਮੇਰਾ ਬੱਚਾ ਤੋੜੀ ਤਾਂ ਵਾਪਸ ਆ ਜਾਣਾ ਵਾ ਮੈਂ ਕਿ ਨਹੀਂ ਮੇਰੇ ਬੱਚੇ ਦੀ ਬੋਦੀ ਦੇ ਦੇਣ ਬਸ ਨਹੀਂ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜੇਗਰ ਵਿਆਹ ਕਰਕੇ ਮੈਨੂੰ ਮਾੜ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਕੋਈ ਮੈਂ ਉਹ ਹੀ ਕਹਿਣਾ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਏ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰਦੇ ਤੇ ਮੈਨੂੰ ਦੱਸਿਆ ਕੋਈ ਨਹੀਂ ਬੇਮਾੜਾ ਹਾਲ ਕਰਦੇ ਕੀ ਕਰੀਏ ਮਾਂਗੀ ਕਰਦੇ ਮਾਂਗਿਆ ਹੋਏ ਇਹਨਾਂ ਨੂੰ ਪੁੱਛਣਾ ਚਾਹੀਦਾ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਹੈ ਪਿਛੋਕ ਇਹ ਭੈਣ ਭਰਾ ਮੂਹਰੇ ਬੰਦਾ ਮਾਰਿਆ ਜਾਂ ਕੀ ਕਰਨਾ ਯਾ ਮੈਂ ਬਚਾ ਕੇ ਤੇ ਕਿ ਆ ਵੇਖਿਆ ਜਿਹਨੇ ਉਹਦੇ ਨਾਲ ਜੇ ਕਿਸੇ ਨੇ ਨਾਲ ਖੜਿਆ ਤੇ ਉਹ ਵੀ ਨਿਰਦਸ਼ਣ ਕੁਛ ਦੇ ਕਾਰਵਾਈ ਪੂਰੀ ਕਰੋ ਬਿਲਕੁਲ ਜਾਜ ਹੋਣ ਬਿਲਕੁਲ ਜਾਜ ਹੋਣ ਹਜਰੀ ਇਹ ਬੱਤ ਲੁਕਾ ਨੇ ਅੱਗੇ ਜਿਹੜੇ ਚਾਰ ਪੰਜ ਕੰਮ ਕਾਊਂਟਰਾਂ ਦਾ ਕੰਡਣਾ ਕੀਤੇ ਆ ਪਾ ਕੀ ਕਰਦੇ ਨੇ ਮੈਨੂੰ ਸਮਝ ਤੋਰੇ ਲੱਗਦੀ ਤੇ ਜਿੰਨੇ ਜਦੂ ਮਾਰਦੇ ਦੇ ਨੇ ਤੇ ਕਹਿੰਦੇ ਨੇ ਕਾਊਂਟਰਾਂ ਨੇ ਮੁੱਲ ਮਾਰੇ ਇਹੋ ਗੱਲ ਕਰਦੇ ਕੀ ਸਭ ਤੋਂ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਇਹਨਾਂ ਦੇ ਸਾਨੂੰ ਕੋਈ ਪਤਾ ਨਹੀਂ